ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਛੇ Excercise ਛੇ ਪੁਆਇੰਟ ਤਿੰਨ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਪਹਿਲਾ ਸਵਾਲ ਹੈ, ਦੋ ਘੰਟੇ ਬਾਅਦ ਦਾ ਸਮਾਂ ਕੀ ਹੋਵੇਗਾ? ਆਪਾਂ ਨੂੰ ਸਮਾਂ ਦਿੱਤਾ ਗਿਆ ਹੈ, ਉਹਦੇ ਦੋ ਘੰਟੇ ਬਾਅਦ ਦਾ ਸਮਾਂ ਦੱਸਣਾ। ਦੇਖੋ, ਦਸ ਨੌ ਵੱਜ ਕੇ ਵੀਹ ਮਿੰਟ ਹੋਏ ਹੈ, ਤਾਂ ਇੱਕ ਘੰਟੇ ਬਾਅਦ ਦਸ ਵੱਜ ਕੇ ਵੀਹ ਮਿੰਟ, ਦੋ ਘੰਟੇ ਬਾਅਦ ਬੱਚੋ ਕਿੰਨਾ ਹੋਊਗਾ? ਗਿਆਰਾਂ ਵੱਜ ਕੇ ਵੀਹ ਮਿੰਟ ਹੋਣਗੇ, ਏ ਐਮ ਹੋਊਗਾ ਉਹ ਵੀ, ਠੀਕ ਹੈ। ਹੁਣ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ, ਤਾਂ ਇੱਕ ਘੰਟੇ ਬਾਅਦ ਬਾਰਾਂ ਪੰਦਰਾਂ ਹੋ ਗਏ। ਫਿਰ ਬੱਚੋ ਬਾਰਾਂ ਪੰਦਰਾਂ ਹੋ ਗਏ, ਦੇਖੋ ਬਾਰਾਂ ਤੋਂ ਪਾਰ ਹੋ ਗਿਆ ਤਾਂ ਏ ਐਮ ਆ ਗਿਆ, ਯਾਨੀ ਕਿ ਹੁਣ ਫਿਰ ਤੇਰਾਂ ਪੰਦਰਾਂ ਹੋਊਗਾ, ਯਾਨੀ ਕਿ ਆਪਾਂ ਤੇਰਾਂ ਨਹੀਂ ਹੋਊਗਾ, ਉਹ ਕੀ ਹੋਊਗਾ? ਉਹ ਇੱਕ ਹੋਊਗਾ, ਕਿਉਂਕਿ ਰਾਤ ਦਾ ਹੋ ਗਿਆ ਨਾ। ਰਾਤ ਨੂੰ ਕੀ ਹੁੰਦਾ? ਇੱਕ ਵੱਜ ਕੇ ਪੰਦਰਾਂ ਮਿੰਟ ਹੁੰਦੇ, ਉਹ ਏ ਐਮ ਹੋਊਗਾ, ਠੀਕ ਹੈ। ਕਿਉਂਕਿ ਦੇਖੋ, ਇਹਨੂੰ ਮੈਂ ਉਰੇ ਸਮਝਾਉਂਦਾ ਤੁਹਾਨੂੰ। ਗਿਆਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ, ਇੱਕ ਘੰਟੇ ਬਾਅਦ ਬਾਰਾਂ ਵੱਜ ਕੇ ਪੰਦਰਾਂ ਮਿੰਟ ਹੋਏ, ਇਹ ਪੀ ਐਮ ਸੀ ਰਾਤ ਦਾ। ਰਾਤ ਦੇ ਬਾਰਾਂ ਵਜੇ ਜਦ ਪਾਰ ਹੋ ਜਾਂਦਾ ਤਾਂ ਏ ਐਮ ਹੋ ਜਾਂਦਾ। ਫਿਰ ਇੱਕ ਘੰਟੇ ਬਾਅਦ ਫਿਰ ਕੀ ਹੋਊਗਾ? ਇੱਕ ਵੱਜ ਕੇ ਪੰਦਰਾਂ ਮਿੰਟ ਹੋਊਗਾ, ਏ ਐਮ ਹੋ ਗਿਆ, ਹੋ ਗਿਆ ਨਾ ਇਸ ਤਰ੍ਹਾਂ, ਠੀਕ ਹੈ। ਅੱਗੇ ਦੇਖੋ ਬੱਚੋ, ਤਿੰਨ ਵੱਜ ਕੇ ਤੀਹ ਮਿੰਟ ਹੋਏ ਨੇ, ਤਾਂ ਦੋ ਘੰਟੇ ਬਾਅਦ ਪੰਜ ਵੱਜ ਕੇ ਤੀਹ ਮਿੰਟ ਹੋਣਗੇ, ਉਹ ਵੀ ਪੀ ਐਮ ਦੇ ਹੀ ਹੋਣਗੇ। ਹੁਣ ਦੁਪਹਿਰ ਦੇ ਬਾਰਾਂ ਵਜੇ ਨੇ, ਦੁਪਹਿਰ ਦੇ ਬਾਰਾਂ ਵਜੇ ਨੇ, ਤਾਂ ਦੋ ਘੰਟੇ ਬਾਅਦ ਕਿੰਨਾ ਹੋ ਜਾਊਗਾ ਬੱਚੋ? ਬਾਰਾਂ ਤੇ ਦੋ ਚੌਦਾਂ, ਚੌਦਾਂ ਵੱਜ ਗਏ, ਜਾਂ ਤੁਸੀਂ ਇਸ ਨੂੰ ਲਿਖ ਸਕਦੇ ਹੋ ਦੋ ਵੱਜ ਗਏ ਪੂਰੇ ਤੇ ਪੀ ਐਮ ਲਿਖੋਗੇ, ਦੁਪਹਿਰ ਤੋਂ ਬਾਅਦ ਪੀ ਐਮ ਹੋ ਜਾਂਦਾ। ਪੰਜ ਤੇ ਦੋ ਸੱਤ ਵੱਜ ਕੇ ਦਸ ਮਿੰਟ ਪੀ ਐਮ ਦੇ ਹੋ ਗਏ, ਤੇ ਸੱਤ ਤੇ ਦੋ ਨੌ ਵੱਜ ਕੇ ਪੈਂਤੀ ਮਿੰਟ ਏ ਐਮ ਹੋ ਗਏ, ਠੀਕ ਹੈ ਬੱਚੋ। ਅੱਗੇ ਦੇਖੋ, ਇੱਕ ਘੰਟੇ ਪਹਿਲੇ ਦਾ ਸਮਾਂ ਦੱਸਣਾ, ਇੱਕ ਘੰਟੇ ਪਹਿਲੇ ਦਾ। ਰਾਤ ਦੇ ਬਾਰਾਂ ਵਜੇ ਤੋਂ ਪਹਿਲਾਂ ਕੀ ਹੋਗਾ ਬੱਚੋ? ਗਿਆਰਾਂ ਵੱਜਣਗੇ, ਗਿਆਰਾਂ, ਰਾਤ ਦੇ ਗਿਆਰਾਂ ਨੂੰ ਆਪਾਂ ਪੀ ਐਮ ਕਹਿੰਦੇ ਹਾਂ, ਹਨਾ। ਗਿਆਰਾਂ ਦੁਪਹਿਰ ਤੋਂ ਪਹਿਲਾਂ, ਦੁਪਹਿਰ ਤੋਂ ਪਹਿਲਾਂ ਦੇ ਗਿਆਰਾਂ ਹੈ ਤਾਂ ਦਸ ਵੱਜਣਗੇ, ਦਸ ਨੂੰ ਆਪਾਂ ਕੀ ਕਹਾਂਗੇ? ਦੁਪਹਿਰ ਤੋਂ ਪਹਿਲਾਂ ਤਾਂ ਏ ਐਮ ਕਹਾਂਗੇ। ਨੌ ਵਜੇ ਦੁਪਹਿਰ ਤੋਂ ਬਾਅਦ, ਦੁਪਹਿਰ ਤੋਂ ਬਾਅਦ ਯਾਨੀ ਕਿ ਰਾਤ ਦੇ ਨੌ ਵਜੇ ਨੇ, ਤਾਂ ਇਸ ਤੋਂ ਇੱਕ ਘੰਟੇ ਪਹਿਲਾਂ ਕੀ ਹੋਊਗਾ? ਅੱਠ ਵੱਜਣਗੇ, ਰਾਤ ਦੇ ਵੱਜਣਗੇ, ਤਾਂ ਰਾਤ ਵਾਲੇ ਨੂੰ ਆਪਾਂ ਪੀ ਐਮ ਕਹਿੰਦੇ ਹਾਂ। ਤਿੰਨ ਵੱਜ ਕੇ ਤੀਹ ਮਿੰਟ ਹੋਏ ਨੇ ਦੁਪਹਿਰ ਤੋਂ ਬਾਅਦ ਦੇ, ਤਾਂ ਇੱਕ ਘੰਟੇ ਪਹਿਲੇ ਦੋ ਵੱਜ ਕੇ ਤੀਹ ਮਿੰਟ ਹੋਣਗੇ ਦੁਪਹਿਰ ਤੋਂ ਬਾਅਦ, ਤਾਂ ਇਹ ਪੀ ਐਮ ਆ ਗਿਆ। ਚਾਰ ਵਜੇ ਨੇ ਦੁਪਹਿਰ ਤੋਂ ਪਹਿਲਾਂ ਦੇ, ਦੁਪਹਿਰ ਤੋਂ ਪਹਿਲਾਂ ਦੇ ਇਹਦਾ ਮਤਲਬ ਸਵੇਰ ਦੇ, ਸਵੇਰ ਦੇ ਚਾਰ ਵਜੇ, ਇਸ ਤੋਂ ਇੱਕ ਘੰਟੇ ਪਹਿਲੇ ਕੀ ਵੱਜੂਗਾ? ਤਿੰਨ ਵੱਜਣਗੇ, ਯਾਨੀ ਕਿ ਏ ਐਮ ਹੋਊਗਾ। ਅੱਠ ਵੱਜ ਕੇ ਪੰਜਾਹ ਮਿੰਟ ਹੋਏ ਨੇ ਦੁਪਹਿਰ ਤੋਂ ਪਹਿਲਾਂ ਦੇ, ਦੁਪਹਿਰ ਤੋਂ ਪਹਿਲਾਂ ਯਾਨੀ ਸਵੇਰ ਦੇ ਇੱਕ ਘੰਟੇ ਪਹਿਲੇ ਕੀ ਹੋਊਗਾ? ਸੱਤ ਵੱਜ ਕੇ ਪੰਜਾਹ ਮਿੰਟ ਹੋਣਗੇ, ਯਾਨੀ ਕਿ ਏ ਐਮ। ਠੀਕ ਬੱਚੋ, ਅੱਗੇ ਦੇਖੋ, ਹੁਣ ਆਪਾਂ ਨੇ ਜੋੜ ਕਰਨੇ ਬੱਚੋ, ਜੋੜ ਕਰਾਂਗੇ, ਸਮਾਂ ਦਾ ਜੋੜ ਕਰਾਂਗੇ। ਚਲੋ ਕਰਦੇ ਹਾਂ। ਦੋ ਦੋ ਘੰਟੇ ਪੰਦਰਾਂ ਮਿੰਟ, ਤੇ ਤਿੰਨ ਘੰਟੇ ਅਠਾਈ ਮਿੰਟ, ਇਹਦਾ ਜੋੜ ਕਰਨਾ। ਚਲੋ, ਮਿੰਟ ਕਿੰਨੀ ਹੋਣਗੇ ਬੱਚੋ? ਅੱਠ ਤੇ ਪੰਜ ਤੇਰਾਂ, ਇੱਕ ਕੈਰੀ, ਦੋ ਇੱਕ ਤਿੰਨ ਇੱਕ ਚਾਰ। ਘੰਟੇ ਕਿੰਨੇ ਹੋ ਗਏ ਬੱਚੋ? ਤਿੰਨ ਤੇ ਦੋ ਪੰਜ, ਯਾਨੀ ਪੰਜ ਘੰਟੇ ਤਰਤਾਲੀ ਮਿੰਟ। ਅੱਗੇ ਦੇਖੋ ਬੱਚੋ, ਪੰਦਰਾਂ ਘੰਟੇ ਅਠਾਈ ਮਿੰਟ ਤੇ ਚਾਰ ਘੰਟੇ ਬਾਰਾਂ ਮਿੰਟ, ਠੀਕ ਹੈ, ਜੋੜ ਕਰਾਂਗੇ। ਦੋ ਇੱਕ ਤਿੰਨ ਘੰਟੇ ਬੱਚੋ ਕਿੰਨੇ? ਪੰਜ ਤੇ ਚਾਰ ਨੌ ਇੱਕ, ਯਾਨੀ ਉੱਨੀ ਘੰਟੇ ਬੱਤੀ ਮਿੰਟ। ਠੀਕ ਹੈ ਬੱਚੋ, ਅੱਗੇ ਦੇਖੋ, ਅੱਠ ਘੰਟੇ ਅਠਤਾਲੀ ਮਿੰਟ, ਤਿੰਨ ਘੰਟੇ ਬਾਈ ਮਿੰਟ, ਅੱਠ ਤੇ ਦੋ ਦਸ, ਇੱਕ ਕੈਰੀ, ਚਾਰ ਇੱਕ ਪੰਜ, ਪੰਜ ਤੇ ਦੋ ਸੱਤ ਘੰਟੇ, ਅੱਠ ਤੇ ਤਿੰਨ ਗਿਆਰਾਂ, ਗਿਆਰਾਂ ਘੰਟੇ ਸੱਤਰ ਮਿੰਟ। ਠੀਕ ਹੈ ਬੱਚੋ, ਅੱਗੇ ਦੇਖੋ, ਚਾਰ ਘੰਟੇ ਬੱਤੀ ਮਿੰਟ, ਤਿੰਨ ਘੰਟੇ ਅਠਤਾਲੀ ਮਿੰਟ, ਜੋੜ ਕਰਨਾ ਬੱਚੋ। ਅੱਠ ਤੇ ਦੋ ਦਸ, ਇੱਕ ਤਿੰਨ ਇੱਕ ਚਾਰ, ਚਾਰ ਅੱਠ, ਅੱਸੀ ਮਿੰਟ ਹੋ ਗਏ ਬੱਚੋ। ਘੰਟੇ ਕਿੰਨੇ ਹੋ ਗਏ? ਸੱਤ। ਇਹ ਬੱਚੋ ਦੇਖੋ, ਹੁਣ ਅੱਸੀ ਮਿੰਟ ਹੋ ਗਈ ਤੇ ਸੱਠ ਮਿੰਟਾਂ ਦਾ ਇੱਕ ਘੰਟਾ ਹੁੰਦਾ ਹੈ, ਤਾਂ ਆਪਾਂ ਕੀ ਕਰਾਂਗੇ ਬੱਚੋ? ਸੱਠ ਮਿੰਟ ਜਿਹੜੇ ਹੈ ਉਹ ਇਹਨੂੰ ਆਪਾਂ ਅੱਗੇ ਕਰ ਦਾਂਗੇ, ਤਾਂ ਕੀ ਹੋ ਜਾਊਗਾ ਬੱਚੋ? ਅੱਠ ਘੰਟੇ ਹੋ ਜਾਊਗਾ। ਤੇ ਸੱਠ ਮਿੰਟ ਗਈ ਤਾਂ ਕਿੰਨੀ ਰਹਿ ਗਈ ਬੱਚੋ? ਦਸ ਮਿੰਟ ਰਹਿ ਗਈ। ਠੀਕ ਹੈ, ਇਹਦਾ ਉੱਤਰ ਕੀ ਹੋਊਗਾ? ਅੱਠ ਘੰਟੇ ਦਸ ਮਿੰਟ ਹੋਊਗਾ। ਠੀਕ ਹੈ ਬੱਚੋ, ਅੱਗੇ ਦੇਖੋ, ਹੁਣ ਘਟੋ ਕਰਨਾ ਬੱਚੋ, ਆਪਾਂ ਨੇ ਘਟੋ ਕਰਨਾ ਹੈ। ਚਲੋ ਕਰਦੇ ਆਪਾਂ, ਜਿਵੇਂ ਜੋੜ ਕਰਿਆ ਐਂ ਆਪਾਂ ਨੇ ਘਟੋ ਕਰਨਾ ਹੈ। ਚਲੋ, ਤਿੰਨ ਘੰਟੇ ਸਤਾਈ ਮਿੰਟ ਤੇ ਇਸ ਤੋਂ ਆਪਾਂ ਨੇ ਇੱਕ ਘੰਟੇ ਇੱਕ ਘੰਟਾ ਤੇਰਾਂ ਮਿੰਟ ਜਿਹੜੀ ਹੈ ਘਟਾਣੀ ਹੈ। ਚਲੋ, ਸੱਤ ਤਿੰਨ ਗਏ ਚਾਰ, ਦੋ ਚ ਇੱਕ ਗਿਆ ਇੱਕ, ਘੰਟੇ ਕਿੰਨੇ ਆਣਗੇ ਬੱਚੋ? ਦੋ, ਦੋ ਘੰਟੇ ਚੌਦਾਂ ਮਿੰਟ। ਠੀਕ ਹੈ ਬੱਚੋ, ਅੱਗੇ ਦੇਖੋ, ਪੰਦਰਾਂ ਘੰਟੇ ਚੌਦਾਂ ਮਿੰਟ ਤੇ ਤਿੰਨ ਘੰਟੇ ਪੰਜ ਮਿੰਟ। ਆਪਾਂ ਦੋ ਅੰਕਾਂ 'ਚ ਹੀ ਲਿਖਣਾ ਹੈ ਪੰਜ ਮਿੰਟ, ਇਸ ਕਰਕੇ ਜ਼ੀਰੋ ਪੰਜ ਲਿਖਿਆ ਮੈਂ ਮਿੰਟ। ਆ ਚੌਦਾਂ ਹੋ ਗਿਆ, ਆ ਜ਼ੀਰੋ ਹੋ ਗਿਆ, ਚੌਦਾਂ ਚੋਂ ਪੰਜ ਗਏ ਨੌਂ, ਠੀਕ ਹੈ, ਤੇ ਆ ਜ਼ੀਰੋ। ਘੰਟੇ ਕਿੰਨੇ ਹੋ ਗਏ ਬੱਚੋ? ਪੰਜ ਚੋਂ ਤਿੰਨ ਗਏ ਦੋ, ਬਾਰਾਂ ਘੰਟੇ ਨੌਂ ਮਿੰਟ। ਠੀਕ ਹੈ ਬੱਚੋ, ਅੱਗੇ ਦੇਖੋ, ਬਾਰਾਂ ਘੰਟੇ ਸਤਾਰਾਂ ਮਿੰਟ ਤੇ ਚਾਰ ਘੰਟੇ ਸਤਾਈ ਮਿੰਟ। ਦੇਖੋ ਬੱਚੋ, ਹੁਣ ਮਿੰਟ ਕਰਾਂਗੇ ਆਪਾਂ। ਦੇਖੋ ਬੱਚੋ, ਸਤਾਰਾਂ ਚੋਂ ਸਤਾਈ ਮਿੰਟ ਨਹੀਂ ਘੱਟ ਸਕਦੇ, ਤਾਂ ਕੀ ਕਰੂਗਾ ਬੱਚੋ? ਇਹ ਇੱਥੋਂ ਲਊਗਾ। ਇੱਥੋਂ ਲੈਣ ਤੋਂ ਬਾਅਦ ਕੀ ਹੋ ਜਾਊਗਾ ਬੱਚੋ? ਇਹ ਸੱਠ ਮਿੰਟ ਇਹਨੂੰ ਮਿਲਣਗੇ। ਇਹਨੂੰ ਕਿੰਨੇ ਮਿੰਟ ਮਿਲਣਗੇ? ਸੱਠ ਮਿੰਟ ਇਹਨੂੰ ਮਿਲ ਗਏ। ਤੇ ਸੱਠ ਮਿੰਟ ਮਿਲਣ ਕਾਰਨ ਇਹ ਕਿੰਨਾ ਹੋ ਜਾਊਗਾ ਬੱਚੋ? ਇਹ ਆਪਾਂ ਇਹਨੂੰ ਕਿਵੇਂ ਲਿਖਾਂਗੇ? ਫਿਰ ਆਪਾਂ ਇਹਨੂੰ ਲਿਖਾਂਗੇ, ਆਪਾਂ ਲਿਖਾਂਗੇ ਦੁਬਾਰੇ, ਆਪਾਂ ਇਹਨੂੰ ਲਿਖਾਂਗੇ, ਬਾਰਾਂ ਘੰਟੇ ਨਹੀਂ ਲਿਖਾਂਗੇ ਹੁਣ ਆਪਾਂ ਇਹਨੂੰ, ਗਿਆਰਾਂ ਘੰਟੇ ਤੇ ਸੱਠ ਮਿੰਟ ਇੱਧਰ ਗਈ ਤਾਂ ਕਿੰਨਾ ਹੋ ਗਿਆ? ਸੱਠ ਤੇ ਸਤਾਰਾਂ, ਸਤੱਤਰ ਮਿੰਟ ਲਿਖਾਂਗੇ। ਠੀਕ ਹੈ, ਤੇ ਚਾਰ ਘੰਟੇ ਸਤਾਈ ਮਿੰਟ। ਹੁਣ ਇਹਨੂੰ ਘਟਾਵਾਂਗੇ ਆਪਾਂ। ਠੀਕ ਹੈ, ਹੁਣ ਘਟਾਊਗਾ ਇਹ, ਪਹਿਲੇ ਤਾਂ ਘਟ ਨਹੀਂ ਸਕਦਾ ਸੀ। ਸੱਤ ਤੋਂ ਸੱਤ ਗਏ ਜ਼ੀਰੋ, ਸੱਤ ਚੋਂ ਪੰਜ ਦੋ ਗਏ ਪੰਜ, ਤੇ ਘੰਟੇ ਕਿੰਨੇ ਰਹਿ ਗਏ ਬੱਚੋ? ਘੰਟੇ ਰਹਿ ਗਏ ਗਿਆਰਾਂ ਚੋਂ ਚਾਰ ਗਏ ਬੱਚੋ ਸੱਤ, ਸੱਤ ਘੰਟੇ ਪੰਜਾਹ ਮਿੰਟ। ਠੀਕ ਹੈ, ਆ ਗਿਆ ਨਾ ਸਮਝ? ਗਿਆਰਾਂ ਘੰਟੇ ਕਿਉਂ ਹੋ ਗਏ? ਕਿਉਂਕਿ ਸੱਠ ਮਿੰਟ ਇਹਨੇ ਅੱਗੇ ਇੱਧਰ ਦੇਤੀ ਇਹਨੇ ਉਧਾਰ। ਠੀਕ ਹੈ, ਅੱਗੇ ਦੇਖੋ ਬੱਚੋ, ਨੌਂ ਘੰਟੇ ਅਠਾਈ ਮਿੰਟ ਤੇ ਤਿੰਨ ਘੰਟੇ ਅਠੱਤੀ ਮਿੰਟ। ਇਹ ਵੀ ਇਸੇ ਤਰ੍ਹਾਂ ਹੈ ਬੱਚੋ, ਘਟ ਨਹੀਂ ਸਕਦਾ, ਤਾਂ ਆਪਾਂ ਕੀ ਕਰਾਂਗੇ ਬੱਚੋ? ਇਹਨੂੰ ਅੱਠ ਘੰਟੇ ਕਰ ਦਾਂਗੇ ਤੇ ਇਹਨੂੰ ਸੱਠ ਹੋਰ ਮਿਲਾ ਦਾਂਗੇ ਤਾਂ ਕਿੰਨੇ ਹੋ ਜਾਣਗੇ? ਅਠਾਸੀ ਮਿੰਟ। ਤੇ ਇਹ ਕਿੰਨੇ ਹੋ ਜਾਣਗੇ ਬੱਚੋ? ਤਿੰਨ ਘੰਟੇ ਅਠੱਤੀ ਮਿੰਟ। ਘਟਾਵਾਂਗੇ ਹੁਣ, ਜ਼ੀਰੋ, ਅੱਠ ਚੋਂ ਤਿੰਨ ਗਏ ਪੰਜ, ਘੰਟੇ ਕਿੰਨੇ ਹੋਣਗੇ ਬੱਚੋ? ਘੰਟੇ ਹੋਣਗੇ ਅੱਠ ਚੋਂ ਤਿੰਨ ਗਏ ਪਏ ਪੰਜ ਘੰਟੇ ਪੰਜਾਹ ਮਿੰਟ। ਠੀਕ ਹੈ ਬੱਚੋ, ਅੱਗੇ ਦੇਖੋ ਸਵਾਲ ਨੰਬਰ ਪੰਜ ਬੱਚੋ।
ਇੱਕ ਰੇਲ ਗੱਡੀ ਸੱਤ ਵੱਜ ਕੇ ਚਾਲੀ ਮਿੰਟ ਤੇ ਸਵੇਰ ਦੇ ਆਪਣੀ ਯਾਤਰਾ ਸ਼ੁਰੂ ਕਰਦੀ ਹੈ ਤੇ ਦੋ ਵੱਜ ਕੇ ਪੰਦਰਾਂ ਮਿੰਟ ਦੁਪਹਿਰ ਬਾਅਦ ਤੇ ਪੂਰੀ ਕਰਦੀ ਹੈ। ਯਾਤਰਾ ਦਾ ਸਮਾਂ ਅੰਤਰਾਲ ਪਤਾ ਕਰੋ, ਯਾਨੀ ਸਮਾਂ ਕਿੰਨਾ ਲੱਗਿਆ। ਰੇਲ ਗੱਡੀ ਚੱਲੀ ਕਿੰਨੇ ਵਜੇ? ਸੱਤ ਵੱਜ ਕੇ ਚਾਲੀ ਮਿੰਟ ਤੇ ਸਵੇਰ ਦੇ। ਦੇਖੋ, ਵੀਹ ਮਿੰਟ ਬਾਅਦ ਕੀ ਹੋ ਗਿਆ? ਅੱਠ ਵੱਜ ਗਏ, ਅੱਠ ਵੱਜ ਗਏ ਤੇ ਅੱਠ ਤੋਂ ਲੈ ਕੇ ਬਾਰਾਂ ਵਜੇ ਤੱਕ ਦੁਪਹਿਰ ਦੇ ਕਿੰਨੇ ਘੰਟੇ ਹੋ ਗਏ? ਚਾਰ ਘੰਟੇ ਹੋ ਗਏ, ਹੋ ਗਏ ਨਾ? ਯਾਨੀ ਦਸ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਚਾਰ ਘੰਟੇ ਹੋ ਗਏ। ਤੇ ਦੁਪਹਿਰ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਦੋ ਘੰਟੇ ਇਹ ਹੋ ਗਏ ਤੇ ਦੋ ਵਜੇ ਤੋਂ ਲੈ ਕੇ ਦੋ ਪੰਦਰਾਂ ਤੱਕ ਪੰਦਰਾਂ ਮਿੰਟ ਇਹ ਹੋ ਗਈ। ਤਾਂ ਇਹਨਾਂ ਦੇ ਘੰਟੇ ਗਿਣ ਲਓ ਪਹਿਲੇ। ਚਾਰ ਤੇ ਦੋ ਛੇ ਘੰਟੇ ਹੋ ਗਏ। ਮਿੰਟ ਕਿੰਨੀ ਹੋ ਗਈ? ਵੀਹ ਤੇ ਪੰਦਰਾਂ, ਪੈਂਤੀ ਮਿੰਟ ਹੋ ਗਈ। ਯਾਨੀ ਕਿ ਛੇ ਘੰਟੇ ਆਪਾਂ ਕਹੀਏ ਤੇ ਪੈਂਤੀ ਮਿੰਟ ਜਿਹੜੀ ਹੈ ਉਹ ਹੋ ਗਈ। ਛੇ ਘੰਟੇ ਪੈਂਤੀ ਮਿੰਟ ਇਸ ਨੂੰ ਯਾਤਰਾ ਨੂੰ ਲੱਗੇ ਨੇ। ਦੂਸਰੀ ਵਿਧੀ ਦੇਖੋ ਬੱਚੋ, ਰੇਲ ਗੱਡੀ ਜਦੋਂ ਆਪਣੀ ਯਾਤਰਾ ਸ਼ੁਰੂ ਕਰਦੀ ਹੈ, ਕਿੰਨਾ ਟਾਈਮ ਹੁੰਦਾ? ਸੱਤ ਵੱਜ ਕੇ ਚਾਲੀ ਮਿੰਟ। ਜਦੋਂ ਯਾਤਰਾ ਪੂਰੀ ਕਰਦੀ ਹੈ ਤਾਂ ਦੋ ਵੱਜ ਕੇ ਪੰਦਰਾਂ ਮਿੰਟ ਹੋ ਰਹੇ ਹੁੰਦੇ ਨੇ। ਆਪਾਂ ਨੂੰ ਇਹਨੂੰ ਕੀ ਕਰਨਾ ਬੱਚੋ? ਚੌਵੀ ਘੰਟੇ 'ਚ ਆਪਾਂ ਨੇ ਬਦਲਣਾ ਹੈ। ਚੌਵੀ ਘੰਟੇ ਜੇ ਸੱਤ ਚਾਲੀ ਸਵੇਰ ਦੇ ਤਾਂ ਸੱਤ ਚਾਲੀ ਰਹਿਣਗੇ, ਦੁਪਹਿਰ ਵਾਲੇ ਜਿਹੜੇ ਦੋ ਪੰਦਰਾਂ ਹੈ, ਇਹਨੂੰ ਆਪਾਂ ਬਾਰਾਂ ਹੋਰ ਜੋੜ ਦਿਆਂਗੇ ਇੱਥੇ, ਤਾਂ ਚੌਦਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ। ਕਿੰਨੇ ਹੋ ਗਏ? ਚੌਦਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ। ਹੁਣ ਆਪਾਂ ਨੇ ਕੀ ਕਰਨਾ ਬੱਚੋ ਇਸ 'ਚ? ਇਸ 'ਚ ਆਪਾਂ ਨੇ ਜਿਹੜੀ ਚੌਦਾਂ ਪੰਦਰਾਂ ਹੈ, ਚੌਦਾਂ ਵੱਜ ਕੇ ਪੰਦਰਾਂ ਮਿੰਟ ਚੋਂ ਆਪਾਂ ਨੇ ਸੱਤ ਵੱਜ ਕੇ ਚਾਲੀ ਮਿੰਟ ਆਪਾਂ ਨੇ ਘਟਾਣੇ ਆ। ਤੇ ਚਾਲੀ ਮਿੰਟ ਘੱਟ ਨਹੀਂ ਸਕਦੇ, ਤਾਂ ਆਪਾਂ ਕੀ ਕਰ ਸਕਦੇ ਹਾਂ ਬੱਚੋ? ਇਹਨੂੰ ਪੰਦਰਾਂ ਮਿੰਟ ਨੂੰ ਕੀ ਕਰਾਂਗੇ? ਇੱਕ ਘੰਟਾ ਆਪਾਂ ਹੋਰ ਦਿਆਂਗੇ, ਦਿਆਂਗੇ ਨਾ ਇੱਕ ਘੰਟਾ? ਇੱਕ ਘੰਟਾ ਹੋਰ ਦਿਆਂਗੇ ਤਾਂ ਇਹ ਕਿੰਨਾ ਬਣ ਜਾਊਗਾ? ਇਹ ਬਣ ਗਿਆ ਤੇਰਾਂ ਵੱਜ ਕੇ ਪਚੱਤਰ ਮਿੰਟ ਹੋ ਗਏ, ਹੋ ਗਏ ਨੇ ਪਚੱਤਰ ਮਿੰਟ। ਤੇ ਆ ਕਿੰਨਾ? ਸੱਤ ਵੱਜ ਕੇ ਚਾਲੀ ਮਿੰਟ। ਹੁਣ ਇਹਨੂੰ ਘਟਾਵਾਂਗੇ ਤਾਂ ਕਿੰਨਾ ਆ ਗਿਆ ਬੱਚੋ? ਪੰਜ, ਸੱਤ ਤੋਂ ਤਿੰਨ ਤੇ ਤੇਰਾਂ ਤੋਂ ਸੱਤ ਗਏ ਛੇ, ਛੇ ਘੰਟੇ ਤੇ ਪੈਂਤੀ ਮਿੰਟ ਆ ਗਿਆ। ਜਿਹੜਾ ਤੁਹਾਨੂੰ ਸੌਖਾ ਲੱਗਦਾ ਉਹ ਤੁਸੀਂ ਕਰ ਸਕਦੇ ਹੋ, ਠੀਕ ਹੈ। ਅੱਗੇ ਦੇਖੋ, ਸਵਾਲ ਨੰਬਰ ਛੇ। ਸ਼ਿਖਾ ਆਪਣੀ ਕਾਰ ਤੇ ਛੇ ਵੱਜ ਕੇ ਚਾਲੀ ਮਿੰਟ ਸਵੇਰ ਦੇ ਤੇ ਸਫ਼ਰ ਸ਼ੁਰੂ ਕਰਦੀ ਹੈ। ਉਹ ਆਪਣੇ ਸਫ਼ਰ ਤਿੰਨ ਵੱਜ ਕੇ ਪੰਜਾਹ ਮਿੰਟ ਸ਼ਾਮ ਦੇ, ਯਾਨੀ ਦੁਪਹਿਰ ਬਾਅਦ ਦੇ ਪੂਰਾ ਕਰਦੀ ਹੈ। ਦੱਸੋ ਉਸ ਨੇ ਕਿੰਨਾ ਸਮਾਂ ਕਾਰ ਚਲਾਈ? ਸਵੇਰੇ ਇੰਨੇ ਵਜੇ ਚੱਲੀ ਉਹ, ਛੇ ਚਾਲੀ ਤੋਂ ਲੈ ਕੇ ਸੱਤ ਵੱਜਣ 'ਚ ਉਹਨੂੰ ਵੀਹ ਮਿੰਟ ਲੱਗੇ। ਸੱਤ ਤੋਂ ਬਾਰਾਂ ਕਿੰਨੇ? ਪੰਜ ਘੰਟੇ ਹੋ ਗਏ ਬੱਚੋ। ਬਾਰਾਂ ਤੋਂ ਤਿੰਨ ਕਿੰਨੇ ਘੰਟੇ ਹੋ ਗਏ ਬੱਚੋ? ਤਿੰਨ ਘੰਟੇ ਹੋ ਗਏ। ਫਿਰ ਤਿੰਨ ਤੋਂ ਤਿੰਨ ਪੰਜਾਹ ਬੱਚੋ, ਪੰਜਾਹ ਮਿੰਟ ਹੋ ਗਏ। ਘੰਟੇ ਕਿੰਨੇ ਹੋ ਗਏ ਬੱਚੋ ਉਹਨੂੰ? ਅੱਠ ਘੰਟੇ ਹੋ ਗਏ। ਤੇ ਮਿੰਟ ਕਿੰਨੀ ਹੋ ਗਈ ਬੱਚੋ? ਵੀਹ ਮਿੰਟ ਤੇ ਪੰਜਾਹ ਇਹ ਕਿੰਨੇ ਹੋ ਗਏ? ਵੀਹ ਤੇ ਪੰਜਾਹ, ਸੱਤਰ ਮਿੰਟ ਹੋ ਗਏ। ਸੱਤਰ ਮਿੰਟ ਹੋ ਗਏ। ਸੱਠ ਮਿੰਟ ਦਾ ਬੱਚੋ ਕੀ ਹੁੰਦਾ? ਇੱਕ ਘੰਟਾ ਹੁੰਦਾ। ਤਾਂ ਇਸ ਤੋਂ ਇੱਕ ਸੱਠ ਮਿੰਟ ਇਹਨੂੰ ਦੇ ਦੇਣਗੇ, ਤਾਂ ਕਿੰਨਾ ਬਚ ਗਿਆ ਬੱਚੋ? ਨੌ ਘੰਟੇ ਜਿਹੜੇ ਹੈ ਤੇ ਉਰੇ ਦਸ ਮਿੰਟ ਬਚ ਗਏ। ਨੌ ਘੰਟੇ ਦਸ ਮਿੰਟ ਜਿਹੜੇ ਉਹਨਾਂ ਨੂੰ ਲੱਗੇ, ਨੌ ਘੰਟੇ ਦਸ ਮਿੰਟ। ਆ ਦੇਖੋ ਆ ਰਿਹਾ।
ਇਸੇ ਤਰ੍ਹਾਂ ਅੱਠ ਘੰਟੇ ਸੱਤਰ ਮਿੰਟ ਸੀ, ਸੱਠ ਮਿੰਟ ਤੇ ਦਸ ਮਿੰਟ ਤੋੜ ਲਿਆ ਇਹਨਾਂ ਨੇ, ਤਾਂ ਸੱਤ ਸੱਠ ਮਿੰਟ ਦਾ ਇੱਕ ਘੰਟਾ ਹੁੰਦਾ, ਤਾਂ ਨੌਂ ਘੰਟੇ ਦਸ ਮਿੰਟ ਹੋ ਗਏ ਬੱਚੋ, ਠੀਕ ਹੈ। ਦੂਜੀ ਵਿਧੀ ਰਾਹੀਂ ਕਿਵੇਂ ਕਰਾਂਗੇ ਆਪਾਂ? ਸਵੇਰੇ ਕਿੰਨੇ ਵਜੇ ਚੱਲੀ? ਛੇ ਚਾਲੀ ਤੇ, ਤੇ ਤਿੰਨ ਪੰਜਾਹ ਨੂੰ ਆਪਾਂ ਜੇ ਆਪਾਂ ਬਦਲਾਂਗੇ ਤਾਂ ਬਾਰਾਂ ਇਸ 'ਚ ਜੋੜਾਂਗੇ, ਪੰਦਰਾਂ ਵੱਜ ਕੇ ਪੰਜਾਹ ਮਿੰਟ ਹੋ ਗਏ। ਪੰਦਰਾਂ ਪੰਜਾਹ ਤੇ ਚੱਲੂ ਚੱਲੀ ਹੈ, ਉਹ ਸੋਰੀ, ਯਾਤਰਾ ਪੂਰੀ ਕੀਤੀ ਹੈ, ਤਾਂ ਪੰਦਰਾਂ ਪੰਜਾਹ ਤੋਂ ਆਪਾਂ ਨੇ ਕੀ ਕਰ ਲੈਣਾ ਬੱਚੋ? ਘਟੋ ਕਰਾਂਗੇ। ਪੰਦਰਾਂ ਵੱਜ ਕੇ ਪੰਜਾਹ ਮਿੰਟ ਹੈ, ਆ ਜਿਹੜੇ ਛੇ ਚਾਲੀ ਹੈ, ਕਰਾਂਗੇ ਤਾਂ ਕੀ? ਜ਼ੀਰੋ ਇੱਕ, ਪੰਦਰਾਂ ਚੋਂ ਛੇ ਗਏ ਬੱਚੋ ਨੌਂ, ਯਾਨੀ ਕਿ ਨੌਂ ਘੰਟੇ ਨੌਂ ਘੰਟੇ ਦਸ ਮਿੰਟ। ਜਿਹੜਾ ਤੁਹਾਨੂੰ ਸੌਖਾ ਲੱਗਦਾ ਬੱਚੋ, ਉਹ ਤੁਸੀਂ ਕਰ ਸਕਦੇ ਹੋ, ਠੀਕ। ਅੱਗੇ ਦੇਖੋ ਬੱਚੋ, ਸਵਾਲ ਨੰਬਰ ਸੱਤ ਬੱਚੋ। ਇੱਕ ਕ੍ਰਿਕਟ ਮੈਚ ਨੌਂ ਵੱਜ ਕੇ ਤੀਹ ਮਿੰਟ ਤੇ ਸ਼ਾਮ ਨੂੰ, ਇਹ ਪੀ ਐਮ ਹੈ ਦੇਖੋ ਬੱਚੋ, ਦੁਪਹਿਰ ਬਾਅਦ ਤੇ ਸ਼ੁਰੂ ਹੋਇਆ ਤੇ ਇੱਕ ਵੱਜ ਕੇ ਪੱਚੀ ਮਿੰਟ, ਯਾਨੀ ਕਿ ਰਾਤ ਦੇ ਅਗਲੇ ਦਿਨ ਸਵੇਰ ਦੇ ਹੋਏ ਨੇ ਇੱਕ ਵੱਜ ਕੇ ਪੱਚੀ ਮਿੰਟ ਸਵੇਰ ਦੇ ਤੇ ਖਤਮ ਹੋਇਆ। ਮੈਚ ਕੁੱਲ ਕਿੰਨੇ ਸਮੇਂ ਤੱਕ ਚੱਲਿਆ, ਇਹ ਦੇਖਣਾ ਆਪਾਂ ਨੇ। ਚਲੋ ਦੇਖੋ ਬੱਚੋ, ਕ੍ਰਿਕਟ ਮੈਚ ਜਦੋਂ ਸ਼ੁਰੂ ਹੋਇਆ ਨੌਂ ਵੱਜ ਕੇ ਤੀਹ ਮਿੰਟ ਹੋਏ ਸੀ। ਦੇਖੋ, ਤੀਹ ਮਿੰਟਾਂ ਬਾਅਦ ਕੀ ਹੋ ਗਿਆ ਟਾਈਮ? ਦਸ ਵੱਜ ਗਿਆ, ਹੈ ਨਾ? ਦਸ ਤੋਂ ਬਾਰਾਂ ਦਾ ਟਾਈਮ ਕੀ ਹੋ ਗਿਆ ਬੱਚੋ? ਦੋ ਘੰਟੇ ਹੋ ਗਏ। ਬਾਰਾਂ ਤੋਂ ਇੱਕ ਦਾ ਇੱਕ ਘੰਟਾ ਹੋ ਗਿਆ, ਤਾਂ ਇੱਕ ਤੋਂ ਪੱਚੀ, ਇੱਕ ਪੱਚੀ ਦਾ ਪੱਚੀ ਮਿੰਟ ਇਹ ਹੋ ਗਏ, ਯਾਨੀ ਕਿ ਤਿੰਨ ਘੰਟੇ ਹੋ ਗਏ, ਠੀਕ ਹੈ। ਤਿੰਨ ਘੰਟੇ ਦਾ ਇਹ ਹੋ ਗਏ ਤੇ ਮਿੰਟ ਕਿੰਨੀ ਹੋ ਗਈ? ਪੱਚੀ ਤੇ ਤੀਹ ਕਿੰਨੇ ਹੋ ਗਏ ਬੱਚੋ? ਪਚਵੰਜਾ ਮਿੰਟ ਹੋ ਗਏ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿੰਨਾ? ਤਿੰਨ ਘੰਟੇ ਪਚਵੰਜਾ ਮਿੰਟ ਚੱਲਿਆ ਮੈਚ। ਦੂਜੀ ਵਿਧੀ ਕੀ ਹੈ ਬੱਚੋ? ਦੇਖੋ, ਮੈਚ ਜਿਹੜਾ ਹੈ ਨੌਂ ਤੀਹ ਤੇ ਸ਼ੁਰੂ ਹੋਇਆ ਤੇ ਇੱਕ ਪੱਚੀ ਤੇ ਖਤਮ ਹੋ ਗਿਆ, ਤੇ ਨੌਂ ਤੀਹ ਨੂੰ ਆਪਾਂ ਬਦਲ ਲਾਂਗੇ, ਆਪਾਂ ਇਹਨੂੰ ਚੌਵੀ ਘੰਟੇ ਵਾਲੇ 'ਚ ਬਦਲਾਂਗੇ, ਕੀ ਹੋਊਗਾ? ਬਾਰਾਂ ਜੋੜਾਂਗੇ, ਬਾਰਾਂ ਤੇ ਨੌਂ ਕਿੰਨਾ ਹੋ ਗਿਆ? ਇੱਕੀ, ਇੱਕੀ ਵੱਜ ਕੇ ਤੀਹ ਮਿੰਟ, ਠੀਕ ਹੈ। ਤੇ ਇੱਕੀ ਵੱਜ ਕੇ ਤੀਹ ਮਿੰਟ ਤੇ ਚੱਲਿਆ ਹੈ ਤੇ ਇੱਕ ਵੱਜ ਕੇ ਪੱਚੀ ਮਿੰਟ ਤੇ ਖਤਮ ਹੋ ਗਿਆ, ਠੀਕ ਹੈ। ਤਾਂ ਕਿੰਨੇ ਦੇਰ ਚੱਲਿਆ ਇਹ? ਇਹ ਤਿੰਨ ਘੰਟੇ ਚੱਲਿਆ। ਤਾਂ ਦੇਖੋ ਆਪਾਂ ਹੁਣ ਇੱਕੀ ਤੋਂ ਤੀਹ, ਹੁਣ ਚੌਵੀ ਘੰਟੇ 'ਚ ਕਰਾਂਗੇ ਤਾਂ ਬੱਚੋ ਦੇਖੋ, ਪਹਿਲੇ ਆਪਾਂ ਬਾਰਾਂ ਵਜਾਵਾਂਗੇ, ਯਾਨੀ ਕਿ ਰਾਤ ਦੇ ਬਾਰਾਂ, ਚੌਵੀ ਵਜੇ, ਚੌਵੀ ਵਜੇ ਯਾਨੀ ਇੱਕੀ ਤੇ ਤੀਹ ਕਿੰਨਾ ਹੋ ਗਿਆ ਬੱਚੋ? ਕਿੰਨਾ ਟਾਈਮ ਹੋ ਗਿਆ? ਆਪਾਂ ਕਹੀਏ ਵੀ ਇੱਕੀ ਵੱਜ ਕੇ ਤੀਹ ਮਿੰਟ, ਫਿਰ ਬਾਈ ਵੱਜ ਕੇ ਤੀਹ ਮਿੰਟ, ਫਿਰ ਤੇਈ ਵੱਜ ਕੇ ਤੀਹ ਮਿੰਟ, ਫਿਰ ਬੱਚੋ ਚੌਵੀ ਵੱਜਣਗੇ।
ਤੇ ਦੇਖੋ, ਇੱਕ ਘੰਟਾ, ਦੋ ਘੰਟੇ ਤੇ ਅੱਧਾ ਘੰਟਾ, ਯਾਨੀ ਕਿ ਦੋ ਘੰਟੇ ਤੀਹ ਮਿੰਟ ਹੋ ਗਏ। ਫਿਰ ਬੱਚੋਂ, ਚੌਵੀ ਤੋਂ ਬਾਅਦ ਕਿੰਨਾ ਵੱਜੂਗਾ? ਇੱਕ ਵੱਜ ਵੱਜੇਗਾ, ਠੀਕ ਹੈ। ਇੱਕ ਵੱਜਿਆ, ਇੱਕ ਘੰਟਾ ਇਹ ਹੋ ਗਿਆ, ਤਾਂ ਫਿਰ ਇੱਕ ਵੱਜ ਕੇ ਪੱਚੀ ਮਿੰਟ ਵੱਜਣਗੇ, ਪੱਚੀ ਮਿੰਟ ਇਹ ਹੋ ਗਏ, ਯਾਨੀ ਕਿ ਤਿੰਨ ਘੰਟੇ ਤਾਂ ਇਹ ਹੋ ਗਏ ਤੇ ਪਚਵੰਜਾ ਮਿੰਟ ਇਹ ਹੋ ਗਏ, ਯਾਨੀ ਕਿ ਤਿੰਨ ਘੰਟੇ ਪਚਵੰਜਾ ਮਿੰਟ। ਜਾਂ ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ। ਅੱਗੇ ਦੇਖੋ, ਅੱਠਵਾਂ ਸਵਾਲ। ਸਨੀ ਭੰਗੜਾ ਅਭਿਆਸ ਚਾਰ ਵੱਜ ਕੇ ਪੰਦਰਾਂ ਮਿੰਟ ਤੇ ਸ਼ੁਰੂ ਕਰਦਾ ਹੈ ਤੇ ਛੇ ਵੱਜ ਕੇ ਦਸ ਮਿੰਟ ਤੇ ਖਤਮ ਕਰਦਾ ਹੈ। ਦੋਨੇ ਹੀ ਪੀ ਐਮ ਹੈ। ਦੱਸੋ ਉਸਨੇ ਕਿੰਨੀ ਦੇਰ ਅਭਿਆਸ ਕੀਤਾ? ਚਾਰ ਵੱਜ ਕੇ ਪੰਦਰਾਂ ਮਿੰਟ ਤੇ ਸ਼ੁਰੂ ਕੀਤਾ, ਯਾਨੀ ਪੰਤਾਲੀ ਮਿੰਟ ਬਾਅਦ ਪੰਜ ਵੱਜ ਗਏ, ਤੇ ਪੰਜ ਤੋਂ ਛੇ ਇੱਕ ਕਿੰਨਾ ਹੋ ਗਿਆ? ਇੱਕ ਘੰਟਾ ਹੋ ਗਿਆ। ਇਹ ਕਿੰਨਾ ਹੋ ਗਿਆ? ਇੱਕ ਘੰਟਾ ਹੋ ਗਿਆ। ਤੇ ਛੇ ਤੋਂ ਛੇ ਦਸ, ਦਸ ਮਿੰਟ ਹੋ ਗਏ, ਯਾਨੀ ਕਿ ਦਸ, ਇੱਕ ਘੰਟਾ ਦਾ ਇਹ ਹੋ ਗਿਆ, ਤੇ ਦਸ ਤੇ ਪੰਤਾਲੀ, ਪਚਵੰਜਾ ਮਿੰਟ ਇਹ ਹੋ ਗਏ, ਯਾਨੀ ਆਪਾਂ ਕਹਿ ਸਕਦੇ ਹਾਂ ਇੱਕ ਘੰਟਾ ਪਚਵੰਜਾ ਮਿੰਟ। ਦੂਜੀ ਵਿਧੀ ਕੀ ਹੈ ਬੱਚੋ? ਇਹਨੂੰ ਵੀ ਆਪਾਂ ਕੀ ਕਰਾਂਗੇ? ਬਾਰਾਂ ਘੰਟੇ ਚੌਵੀ ਘੰਟਿਆਂ 'ਚ ਬਦਲਾਂਗੇ, ਤਾਂ ਬਾਰਾਂ ਤੇ ਚਾਰ ਸੋਲਾਂ, ਸੋਲਾਂ ਵੱਜ ਕੇ ਪੰਦਰਾਂ ਮਿੰਟ। ਇਹਨੂੰ ਬੱਚੋ ਕੀ ਹੋਊਗਾ? ਅਠਾਰਾਂ, ਅਠਾਰਾਂ ਵੱਜ ਕੇ ਦਸ ਮਿੰਟ, ਠੀਕ ਹੈ। ਤਾਂ ਹੁਣ ਦੇਖੋ ਬੱਚੋ, ਦੋਨੋਂ ਹੀ ਕੀ ਹੈ? ਪੀ ਐਮ ਹੈ। ਤਾਂ ਦੇਖੋ, ਸੋਲਾਂ ਪੰਦਰਾਂ, ਫਿਰ ਕਿੰਨਾ ਹੋਊਗਾ? ਸਤਾਰਾਂ ਪੰਦਰਾਂ ਹੋਊਗਾ, ਫਿਰ ਅਠਾਰਾਂ ਵੱਜਣਗੇ, ਅਠਾਰਾਂ ਦਸ ਹੋਣਗੇ। ਦੇਖੋ, ਆ ਇੱਕ ਘੰਟਾ ਹੋ ਗਿਆ। ਆ ਬੱਚੋ ਦੇਖੋ, ਜੇ ਆਪਾਂ ਕਹੀਏ ਵੀ ਇਹਨੂੰ ਆਪਾਂ ਅਠਾਰਾਂ ਵਜੇ ਤੱਕ, ਤਾਂ ਕਿੰਨੇ ਮਿੰਟ ਹੋ ਗਏ ਬੱਚੋ? ਪੰਤਾਲੀ ਮਿੰਟ ਹੋ ਗਏ। ਆ ਇੱਕ ਘੰਟਾ ਹੋ ਗਿਆ, ਤੇ ਅਠਾਰਾਂ ਦਸ, ਇਹ ਦਸ ਮਿੰਟ ਹੋ ਗਏ। ਤਾਂ ਬੱਚੋ ਕਿੰਨਾ ਹੋ ਗਿਆ? ਇੱਕ ਘੰਟਾ ਆ ਕਿੰਨੀ ਹੋ ਗਈ ਬੱਚੋ? ਪਚਵੰਜਾ ਮਿੰਟ, ਠੀਕ ਹੈ। ਇੱਕ ਘੰਟਾ ਪਚਵੰਜਾ ਮਿੰਟ, ਠੀਕ ਹੈ ਬੱਚੋ। ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। Thank you.